ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਰਵਿੰਦਰ ਕੌਰ ਤੇ ਸਵਾਗਤ ਹੈ ਤੁਹਾਡਾ Ravinder fabric ਤੇ। ਅੱਜ ਆਪਾਂ ਲੈ ਕੇ ਆ ਗਏ ਹਾਂ ਤੁਹਾਡੇ ਵਾਸਤੇ ਪਾਰਟੀ ਵੇਅਰ ਸੂਟਾਂ ਦੀ ਕਲੈਕਸ਼ਨ। ਬਹੁਤ ਸੋਹਣੇ ਸੂਟ ਨੇ, ਬਹੁਤ ਸੋਹਣੇ ਚਮਚਮ ਕਰਦੇ ਸੂਟ ਤੁਹਾਡੇ ਵਾਸਤੇ ਲੈ ਕੇ ਆਏ ਆ। ਸੂਟ ਆਪਣੇ ਕੋਲ ਹੈਗੇ ਸੀਗੇ ਇੱਕ ਇੱਕ ਦੋ ਦੋ ਪੀਸ ਸੀ ਜਿਹੜੇ ਅਵੇਲੇਬਲ, ਆਪਾਂ ਉਹਨਾਂ ਦੇ ਉੱਤੇ ਕਰ ਦਿੱਤਾ ਹੈ discount. Party wear season start ਹੋ ਗਿਆ, ਇਸ ਕਰਕੇ ਤੁਸੀਂ ਆਫਰ ਦਾ ਫਾਇਦਾ ਲਓ। ਜਿੰਨੀ ਜਿੰਨੀ ਮੈਂ ਲੈਸ ਕੀਤੀ ਆ, ਇਹ ਸਾਰੇ ਸੂਟ ਤਕਰੀਬਨ ਤਿੰਨ ਹਜ਼ਾਰ ਪਲੱਸ ਵਾਲੇ ਸੂਟ ਸੀਗੇ, ਜਿਨ੍ਹਾਂ ਨੇ ਆਪਾਂ ਨੂੰ ਅੰਡਰ ਤੁਹਾਨੂੰ ਤਿੰਨ ਹਜ਼ਾਰ ਦੇ ਵਿੱਚ ਮਿਲਣਗੇ, ਯਾਨੀ ਕਿ ਬਾਈ ਸੌ, ਪੱਚੀ ਸੌ ਇਸ ਤਰ੍ਹਾਂ ਕਰਕੇ ਰੇਂਜ ਹੋਣੀ ਹੈ। ਬਹੁਤ ਪਿਆਰੇ ਸੂਟ ਨੇ, ਆਫਰ ਦਾ ਲਓ ਫਾਇਦਾ। ਪਰ ਇਹਨਾਂ ਨੂੰ ਦੇਖਣ ਤੋਂ ਪਹਿਲਾਂ ਤੁਹਾਨੂੰ ਦੱਸ ਦਈਏ ਕਿ ਅਸੀਂ ਤੁਹਾਡੇ ਵਾਸਤੇ ਇੱਕ ਸੂਟ ਦਾ ਗਿਫਟ ਲੈ ਕੇ ਆ ਰਹੇ ਹਾਂ। ਉਹਨਾਂ ਨੂੰ ਮਿਲੇਗਾ ਜਿਹੜੇ ਸਾਡੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਆਪਣੇ ਸਟੇਟਸ ਤੇ ਲਗਾਉਣਗੇ, ਠੀਕ ਹੈ ਜੀ। ਤੇ ਸ਼ੇਅਰ ਬਹੁਤ ਸਾਰੀਆਂ ਭੈਣਾਂ ਕਰਦੀਆਂ ਨੇ, ਪਰ ਤੁਸੀਂ ਮੇਰੇ ਨਾਲ ਵੀ ਸ਼ੇਅਰ ਕਰਿਆ ਕਰੋ, ਮੈਨੂੰ ਦੱਸਿਆ ਕਰੋ, ਫਿਰ ਹੀ ਤੁਹਾਨੂੰ ਮਿਲੇਗਾ ਜੀ ਗਿਫਟ, ਠੀਕ ਹੈ। ਵੀਡੀਓ ਦੀ ਟਾਈਮਿੰਗ ਰਾਤ ਅੱਠ ਵਜੇ ਹੋਏਗੀ, ਪੇਮੈਂਟ ਦਾ ਮੋਡ ਆਨਲਾਈਨ ਹੋਏਗਾ। ਬਟਾਲਾ ਰੋਡ, ADDA ammonangal, ਜ਼ਿਲ੍ਹਾ ਗੁਰਦਾਸਪੁਰ ਸਾਡਾ ਐਡਰੈਸ ਹੋਏਗਾ। ਤੇ ਚਲੋ ਦੇਖਦੇ ਹਾਂ ਅੱਜ ਦੇ ਪਾਰਟੀ ਵੇਅਰ ਬਹੁਤ ਸੋਹਣੇ ਸੋਹਣੇ ਸੂਟ। ਹਾਂਜੀ, ਤੇ ਚਲੋ ਜੀ ਅੱਜ ਦਾ ਪਹਿਲਾ ਹੀ ਸੂਟ ਦੇਖਦੇ ਹਾਂ। ਰੈੱਡ ਕਲਰ ਦਾ ਸੂਟ ਹੈ ਔਰ ਸਿੰਗਲ ਪੀਸ ਆਪਣੇ ਕੋਲ ਅਵੇਲੇਬਲ ਆ। ਓਕੇ, ਜਿਨ੍ਹਾਂ ਨੇ ਕਿਸੇ ਨੂੰ ਦੇਣਾ ਹੈ ਰੈੱਡ ਕਲਰ ਦਾ ਸੂਟ ਜਾਂ ਆਪਣੇ ਵਾਸਤੇ ਲੈਣਾ ਹੈ ਤੇ ਉਹ ਲੈ ਸਕਦੇ। ਪਾਕਿਸਤਾਨੀ ਸੂਟ ਬਹੁਤ ਹੀ ਸੋਹਣਾ, ਨੈਚੁਰਲ ਕਰੇਪ, ਪਿਓਰ ਕਰੇਪ ਦੇ ਉੱਪਰ ਆਏਗਾ ਜੀ। ਇੰਨਾ ਸੋਹਣਾ ਸੂਟ, ਠੀਕ ਹੈ, ਬਹੁਤ ਪਿਆਰਾ ਜਿਹਾ ਸੂਟ ਆਏਗਾ। ਇਹ ਲਓ ਜੀ, ਠੀਕ ਹੈ, ਇਸ ਤਰ੍ਹਾਂ ਦਾ ਘੇਰਾ ਇਸ ਤਰ੍ਹਾਂ ਬਣਿਆ ਹੋਇਆ, ਗੋਲਡਨ ਵਰਕ ਆਏਗਾ ਸਾਰੇ ਸੂਟ ਦੇ ਉੱਪਰ, ਠੀਕ ਹੈ। ਇਹ ਲਓ ਜੀ, ਇਸ ਤਰ੍ਹਾਂ ਦਾ ਸੂਟ ਆਏਗਾ ਨੈਚੁਰਲ ਕਰੇਪ ਦੇ ਉੱਪਰ, ਪਿਓਰ ਰੈੱਡ ਕਲਰ ਦਾ ਸੂਟ। ਇਹਦੇ ਨਾਲ ਆਏਗਾ ਜੀ ਦੁਪੱਟਾ ਚਨੌਨ ਦਾ। ਤਕਰੀਬਨ ਅੱਜ ਦੇ ਦੁਪੱਟੇ ਚਨੌਨ ਦੇ ਰਹਿਣਗੇ ਜਾਂ ਪਿਓਰ ਸਟੱਫ ਦੇ, ਜਿਹੜਾ ਵੀ ਸਟੱਫ ਦਾ ਸੂਟ ਆਏਗਾ ਉਹ ਸਟੱਫ ਦੇ ਰਹਿਣਗੇ। ਬਹੁਤ ਪਿਆਰੇ ਪਿਆਰੇ ਸੂਟ। ਲਓ ਜੀ, ਇਸ ਤਰ੍ਹਾਂ ਦੀ ਲੈਸ ਮਿਲੇਗੀ ਉੱਪਰ ਮੋਤੀ ਵਾਲੀ, ਗੋਲਡਨ ਮੋਤੀ ਵਾਲੀ, ਔਰ ਇਸ ਤਰ੍ਹਾਂ ਦਾ ਵਰਕ ਆਏਗਾ ਚਨੌਨ ਦੇ ਦੁਪੱਟੇ ਉੱਪਰ, ਪਿਓਰ ਚਨੌਨ ਦਾ ਦੁਪੱਟਾ ਆਏਗਾ। ਤੇ ਹੁਣ ਕਰਦੇ ਹਾਂ ਆਪਾਂ ਇਹਦੇ ਪ੍ਰਾਈਸ ਦੀ ਗੱਲ। ਸਿੰਗਲ ਸੂਟ ਅਵੇਲੇਬਲ ਆਪਣੇ ਕੋਲ, ਬਾਈ ਸੌ ਪੰਜਾਹ, ਓਨਲੀ ਬਾਈ ਸੌ ਪੰਜਾਹ ਦਾ ਪ੍ਰਾਈਸ ਲੱਗੇਗਾ, ਠੀਕ ਹੈ ਜੀ। Red colour single piece available, ਇਸ ਕਰਕੇ ਦੇ ਰਹੇ ਹਾਂ ਬਾਈ ਸੌ ਪੰਜਾਹ, ਠੀਕ ਹੈ ਜੀ। ਨੈਕਸਟ ਸੂਟ ਆ ਗਿਆ ਆਪਣੇ ਕੋਲ ਪਿਓਰ ਕਰੇਪ ਦੇ ਉੱਪਰ। ਸਾਰੇ ਸੂਟ ਪਿਓਰ ਦੇ ਹੋਣਗੇ ਅੱਜ ਦੇ। ਲਓ ਜੀ, ਵਾਈਨ ਕਲਰ ਦਾ ਸੂਟ ਆ ਗਿਆ ਤੇ ਰਿੰਕਲਸ ਇਹਨਾਂ ਦੇ ਉੱਪਰ ਹੋਣਗੇ ਹੀ ਹੋਣਗੇ, ਕਿਉਂਕਿ ਪਿਓਰ ਦੀਆਂ ਚੀਜ਼ਾਂ ਨੇ ਤੇ ਰਿੰਕਲਸ ਆਉਂਦੇ ਹੀ ਨੇ, ਠੀਕ ਹੈ। ਐ ਲਓ, ਓਕੇ ਜੀ, ਵਰਕ ਚੈੱਕ ਕਰੋ, ਗੋਲਡਨ ਵਰਕ ਆਏਗਾ, ਸਾਰਾ ਹੀ ਫਰੰਟ ਜਿਹੜੀ ਆ ਬਹੁਤ ਸੋਹਣੀ ਆਏਗੀ, ਘੇਰੇ ਦੇ ਉੱਪਰ ਵੀ ਵਰਕ ਆਏਗਾ। ਐ ਲਓ ਜੀ, ਠੀਕ ਹੈ। ਔਰ ਐ ਲਓ, ਬਾਜੂ ਬਹੁਤ ਸੋਹਣੀ ਬਣੀ ਹੈ, ਚਾਹੇ ਪੌਂਚੇ ਤੇ ਲੈ ਆਓ ਚਾਹੇ ਬਾਜੂ ਤੇ ਲੈ ਆਓ, ਬਹੁਤ ਸੋਹਣਾ ਬਾਜੂ ਦਾ ਕੰਮ ਵੀ ਹੋਇਆ ਹਨਾ। ਐ ਲਓ ਜੀ, ਠੀਕ ਹੈ। ਤੇ ਦੁਪੱਟਾ ਆਏਗਾ ਜੀ ਨਾਲ ਸਿਲਕ ਦਾ, ਪੇਪਰ ਸਿਲਕ ਦਾ ਦੁਪੱਟਾ ਆਏਗਾ ਨੈਚੁਰਲ ਕਰੇਪ ਦੇ ਸੂਟ ਦੇ ਨਾਲ। ਮਤਲਬ ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਸੀ, ਸਾਰਾ ਜਿਹੜਾ ਸਟੱਫ ਆਏਗਾ ਪਿਓਰ ਪਿਓਰ ਦਾ ਹੀ ਆਏਗਾ ਅੱਜ। ਹੈਲੋ ਜੀ, ਨੈਚੁਰਲ ਕਰੇਪ ਦਾ ਦੁਪੱਟਾ ਆਏਗਾ। ਪ੍ਰਾਈਸ ਲੱਗੇਗਾ ਜੀ ਓਨਲੀ ਦੋ ਹਜ਼ਾਰ ਪੰਜਾਹ ਰੁਪਏ, ਠੀਕ ਹੈ ਜੀ, ਦੋ ਹਜ਼ਾਰ ਪੰਜਾਹ ਰੁਪਏ ਸੂਟ ਦਾ ਲੱਗੇਗਾ ਪ੍ਰਾਈਸ। ਬਹੁਤ ਸੋਹਣਾ ਬਿਊਟੀਫੁਲ ਜਿਹਾ ਸੂਟ ਆ, ਫਟਾਫਟ ਆਫਰ ਦਾ ਲੈ ਲਓ ਫਾਇਦਾ, ਪਾਰਟੀ ਸੀਜ਼ਨ ਆ ਗਿਆ। ਲਓ ਜੀ, ਨੈਕਸਟ ਆ ਗਿਆ ਸੂਟ ਕਲਰ ਆ ਗਿਆ ਬਲੈਕ। ਹੈਲੋ ਜੀ, ਕਲਰ ਆ ਗਿਆ ਬਲੈਕ ਔਰ ਗੋਲਡਨ ਵਰਕ। ਗੋਲਡਨ ਵਰਕ ਤੇ ਤੁਹਾਨੂੰ ਪਾਰਟੀ ਵੇਅਰ ਹਰ ਸੂਟ ਦੇ ਉੱਪਰ ਮਿਲੇਗਾ ਹੀ ਮਿਲੇਗਾ। ਘੇਰੇ ਦੇ ਉੱਪਰ ਇਸ ਤਰ੍ਹਾਂ ਵਰਕ ਆ ਗਿਆ, ਠੀਕ ਹੈ, ਔਰ ਬਾਜੂ ਦੇ ਉੱਪਰ ਆ ਗਿਆ, ਠੀਕ ਹੈ। ਹਲੋ, ਬਹੁਤ ਸੋਹਣਾ ਜਿਹਾ ਵਰਕ ਆਊਗਾ ਬਾਜੂ ਦੇ ਉੱਪਰ ਤੇ ਸਟੱਫ ਆਏਗਾ ਜੀ ਸਿਲਕ, ਸਿਲਕ ਉਪਾੜਾ ਸਿਲਕ ਆਏਗਾ। ਹੈਲੋ ਜੀ, ਠੀਕ ਹੈ। ਤੇ ਇਹਦੇ ਨਾਲ ਆਏਗਾ ਪਿਓਰ ਦਾ ਦੁਪੱਟਾ, ਠੀਕ ਹੈ ਜੀ। ਤੁਹਾਨੂੰ ਕਿਹਾ ਸੀ ਪਿਓਰ ਦੀਆਂ ਚੀਜ਼ਾਂ ਪਿਓਰ ਦੀਆਂ ਹੀ ਆਉਣਗੀਆਂ। ਹਲੋ, ਇਸ ਤਰ੍ਹਾਂ ਦਾ ਪਿਓਰ ਦਾ ਦੁਪੱਟਾ ਆਏਗਾ, ਫੋਰ ਸਾਈਡ ਵਰਕ ਆਏਗਾ, ਠੀਕ ਹੈ। ਲੈਸ ਲੱਗੀ ਹੋਈ ਹੈ, ਫੋਰ ਸਾਈਡ ਵਰਕ ਆਏਗਾ ਔਰ ਇਹਦਾ ਪ੍ਰਾਈਸ ਆਏਗਾ ਜੀ ਬਿਲਕੁਲ ਚੀਪ ਜਿਹਾ ਪ੍ਰਾਈਸ ਆਏਗਾ ਪੰਦਰਾਂ ਸੌ, ਓਨਲੀ ਪੰਦਰਾਂ ਸੌ ਸਿਲਕ ਦੇ ਸੂਟ ਦਾ ਪ੍ਰਾਈਸ ਆਏਗਾ, ਠੀਕ ਹੈ ਜੀ। ਨੈਕਸਟ ਸੂਟ ਆ ਗਿਆ ਜੀ ਆਪਣਾ ਜਿੰਮੀ ਚੂ। ਜਿੰਮੀ ਚੂ ਚ ਦੋ ਡਿਜ਼ਾਈਨ, ਦੋ ਕਲਰ ਆਉਣਗੇ ਆਪਣੇ ਕੋਲ ਬਸ। ਹੈਲੋ, ਜਿੰਮੀ ਚੂ ਦਾ ਬਹੁਤ ਸੋਹਣਾ ਪੈਨਲ ਸਾਈਡ ਵਰਕ ਆਏਗਾ। ਹੈਲੋ ਜੀ, ਇਸ ਤਰ੍ਹਾਂ ਦਾ, ਠੀਕ ਹੈ। ਇਹਦੇ ਨਾਲ ਆਏਗੀ ਕਰੇਪ ਦੀ ਬਾਟਮ, ਪਿਓਰ ਨੈਚੁਰਲ ਕਰੇਪ ਦੀ ਬਾਟਮ ਆਏਗੀ ਤੇ ਬਾਜੂ ਦੇ ਉੱਪਰ ਵਰਕ ਆਏਗਾ, ਠੀਕ ਹੈ। ਜਿੰਮੀ ਚੂ ਬ੍ਰਾਂਡ ਦਾ ਸੂਟ ਹੋਏਗਾ, ਟਿਸ਼ੂ ਔਰਗੈਂਜ਼ਾ ਟਿਸ਼ੂ ਵਰਗਾ ਇਹਦਾ ਸਟੱਫ ਹੁੰਦਾ। ਕਈ ਭੈਣਾਂ ਨੇ ਪੁੱਛ ਲੈਣਾ ਜਿੰਮੀ ਚੂ ਦਾ ਕੀ ਸਟੱਫ ਹੁੰਦਾ, ਵੈਸੇ ਤਾਂ ਬਹੁਤ ਵਾਇਰਲ ਹੋਇਆ ਸੀ ਪਿਛਲੇ ਸਾਲ। ਹੈਲੋ, ਨਾਲ ਇਸ ਤਰ੍ਹਾਂ ਦਾ ਔਰਗੈਂਜ਼ਾ ਟਿਸ਼ੂ ਵਰਗਾ ਦੁਪੱਟਾ ਆਏਗਾ। ਇਹ ਡਬਲ ਸ਼ਾਈਨਿੰਗ ਦਿੰਦਾ, ਮਤਲਬ ਰਿਫਲੈਕਸ਼ਨ ਕਰਦਾ ਇਹਦਾ ਕਲਰ ਬਹੁਤ ਸੋਹਣਾ ਇਸ ਤਰ੍ਹਾਂ, ਠੀਕ ਹੈ। ਹੁਣ ਕਰਦੇ ਹਾਂ ਇਹਦੇ ਪ੍ਰਾਈਸ ਦੀ ਗੱਲ ਜੀ। ਪ੍ਰਾਈਸ ਲੱਗੇਗਾ, ਇਹਦੇ ਉੱਤੇ ਸੀਕੁਐਂਸ ਦਾ ਵਰਕ ਵੀ ਹੋਇਆ, ਇਹ ਸਾਰਾ ਸੀਕੁਐਂਸ ਵਰਕ ਹੋਇਆ, ਬਹੁਤ ਸੋਹਣਾ ਗਲਾ ਹੋਇਆ, ਹੈਂਡ ਵਰਕ ਦਾ ਟੱਚ ਵੀ ਹੈ ਨਾਲ। ਬਾਈ ਸੌ ਪੰਜਾਹ, ਓਨਲੀ ਬਾਈ ਸੌ ਪੰਜਾਹ ਸੂਟ ਦਾ ਲੱਗੇਗਾ ਜੀ ਪ੍ਰਾਈਸ। ਓਕੇ ਜੀ। ਤੇ ਬਹੁਤ ਸੋਹਣਾ ਪਿੰਕ ਕਲਰ ਦਾ, ਪਿੰਕ ਓਨੀਅਨ ਜੀ ਸ਼ੇਡ ਆ ਇਹਦੀ ਸੂਟ ਦੀ, ਬਹੁਤ ਸੋਹਣੀ ਸ਼ੇਡ ਆ। ਨੈਕਸਟ ਦਿਖਾਉਂਦੇ ਆ ਤੁਹਾਨੂੰ, ਲਓ ਜੀ, ਤਾਂਬਾ ਕਲਰ ਦਾ ਔਰਗੈਂਜ਼ਾ ਦਾ ਸੂਟ, ਠੀਕ ਹੈ। ਤਾਂਬਾ ਕਲਰ ਦਾ ਔਰਗੈਂਜ਼ਾ ਦਾ ਸੂਟ ਆਏਗਾ ਤੇ ਬਟ ਇਹਦੇ ਵਿੱਚ ਥੋੜਾ ਡਿਫੈਕਟ ਆ ਗਿਆ ਕਿ ਇਹ ਵਾਲਾ ਸੂਟ ਨਹੀਂ ਦਵਾਂਗੇ। ਓਕੇ ਜੀ, ਇਹ ਸੂਟ 'ਚ ਡਿਫੈਕਟ ਆ ਗਿਆ। ਲਓ ਜੀ, ਨੈਕਸਟ ਸੂਟ ਆ ਗਿਆ ਆਪਣੇ ਕੋਲ। ਹਾਂਜੀ, ਨੈਕਸਟ ਆ ਗਿਆ ਜੀ ਔਰਗੈਂਜ਼ਾ ਦਾ ਸੂਟ ਆ ਗਿਆ, ਬਹੁਤ ਸੋਹਣਾ ਪਿੰਕ ਮਜੈਂਟਾ ਕਲਰ ਦਾ ਸੂਟ ਹੈ। ਵਰਕ ਦੇਖ ਸਕਦੇ ਜੇ, ਹੈਂਡ ਵਰਕ ਦਾ ਟੱਚ ਆ, ਗੋਲਡਨ ਵਰਕ ਦਾ ਟੱਚ ਆ ਸਾਰੀ ਫਰੰਟ ਤੇ, ਘੇਰੇ ਤੇ ਵੀ ਆਊਗਾ ਔਰ ਫਰੰਟ ਤੇ ਵੀ ਆਊਗਾ। ਤੁਸੀਂ ਕੱਟ ਵਾਲਾ ਸੂਟ ਵੀ ਬਣਾ ਸਕਦੇ ਹੋ ਔਰ ਜਿਸ ਤਰ੍ਹਾਂ ਮਰਜ਼ੀ ਬਣਾ ਸਕਦੇ ਹੋ। ਇਹਦੀ ਬਾਟਮ ਆਏਗੀ ਜੀ ਆਫ ਵਾਈਟ ਕਲਰ ਦੀ। ਹੈਲੋ, ਬਾਟਮ ਦੇ ਉੱਪਰ ਵਰਕ ਆਊਗਾ, ਸਿਲਕ ਦੀ ਬਾਟਮ ਹੋਏਗੀ, ਠੀਕ ਹੈ। ਨਾਲ ਆਏਗਾ ਪਿਓਰ ਦਾ ਦੁਪੱਟਾ ਸ਼ਿਫੋਨ ਦਾ, ਫੋਰ ਸਾਈਡ ਲੈਸ ਦੀ ਫਿਨਿਸ਼ਿੰਗ ਮਿਲੂਗੀ, ਠੀਕ ਹੈ। ਸਿੰਪਲ ਦੁਪੱਟਾ ਆਏਗਾ। ਪ੍ਰਾਈਸ ਲੱਗੇਗਾ ਜੀ ਇੱਕੀ ਸੌ ਪੰਜਾਹ, ਇਹ ਸੂਟ ਦਾ ਪ੍ਰਾਈਸ ਹੋਏਗਾ ਜੀ ਇੱਕੀ ਸੌ ਪੰਜਾਹ।
ਨੈਕਸਟ ਆ ਗਿਆ ਜੀ ਆਪਣੇ ਕੋਲ ਫਿਰ ਜਿੰਮੀ ਚੂ ਦਾ। ਹਲੋ, ਇਹ ਵਾਲੀ ਡਿਜ਼ਾਈਨਿੰਗ ਹੋਰ ਆਏਗੀ, ਸਟੱਫ ਜਿੰਮੀ ਚੂ ਦਾ ਹੀ ਆਏਗਾ। ਹਲੋ, ਔਰਗੈਂਜ਼ਾ ਟਿਸ਼ੂ ਵਰਗਾ ਸਟੱਫ ਹੋਏਗਾ ਇਹਦਾ। ਲਓ ਜੀ, ਇਹਦੇ ਉੱਪਰ ਵੀ ਹੈਂਡ ਵਰਕ ਦਾ ਟੱਚ ਆਊਗਾ, ਪਰਲ ਵਰਕ ਆਊਗਾ, ਪੈਨਲ ਸਾਈਡ ਵਰਕ। ਬਿਲਕੁਲ ਨਹੀਂ ਰੁਕਦਾ ਇਹ ਸੂਟ, ਠੀਕ ਹੈ, ਬਿਲਕੁਲ ਨਹੀਂ ਰੁਕਦਾ। ਸਿਲਕ ਦੀ ਬਾਟਮ ਆਊਗੀ ਨਾਲ। ਹਲੋ ਜੀ, ਪੌਂਚੇ ਤੇ ਵਰਕ ਆਊਗਾ, ਠੀਕ ਹੈ, ਸਿਲਕ ਦੀ ਬਾਟਮ ਆਊਗੀ। ਥੋੜਾ ਜਿਹਾ ਕਲਰ ਦਾ ਚੇਂਜ ਲੱਗੂਗਾ ਤੁਹਾਨੂੰ, ਕਿਉਂਕਿ ਉਹਦਾ ਸਟੱਫ ਹੋਰ ਹੈ, ਉਹਦਾ ਸਟੱਫ ਹੋਰ ਹੈ। ਤੇ ਇਹ ਆਏਗਾ ਨਾਲ ਦੁਪੱਟਾ, ਠੀਕ ਹੈ। ਫੋਰ ਸਾਈਡ ਲੈਸ ਲੱਗੀ ਹੋਈ ਹੈ, ਵਿੱਚ ਬੂਟੀਆਂ ਏ, ਬਹੁਤ ਸੋਹਣਾ ਪੀਸ ਬਣਿਆ ਹੋਇਆ, ਠੀਕ ਹੈ। ਇਹਦਾ ਪ੍ਰਾਈਸ ਲੱਗੇਗਾ ਜੀ ਸੂਟ ਦਾ ਬਾਈ ਸੌ ਪੰਜਾਹ, ਠੀਕ ਹੈ। ਜੋ ਜਿਮੀ ਚੂ ਦਾ ਉਹਦਾ ਪ੍ਰਾਈਸ ਸੀ, ਉਹੀ ਇਹਦਾ ਲੱਗੇਗਾ, ਬਾਈ ਸੌ ਪੰਜਾਹ। ਨੈਕਸਟ ਆ ਗਿਆ ਆਪਣੇ ਕੋਲ ਮਹਿੰਦੀ ਕਲਰ ਦਾ ਕਰੇਪ ਦਾ ਸੂਟ। ਲਓ ਜੀ, ਬਹੁਤ ਹੀ ਸੋਹਣਾ ਸ਼ਾਨਦਾਰ ਸੂਟ ਜੇ। ਹੈਲੋ, ਪੀਸ ਬਹੁਤ ਸੋਹਣਾ, ਠੀਕ ਹੈ। ਮਹਿੰਦੀ ਕਲਰ ਪੂਰਾ ਗੋਲਡਨ ਵਰਕ ਦੇ ਨਾਲ ਜੜਿਆ ਹੋਇਆ ਸੂਟ ਆ। ਘੇਰੇ ਤੇ ਵੀ ਬਹੁਤ ਸੋਹਣਾ ਹੈਵੀ ਜਿਹਾ ਕੰਮ ਮਿਲੂਗਾ ਤੁਹਾਨੂੰ, ਸੀਕੁਐਂਸ ਦਾ ਕੰਮ ਵੀ ਮਿਲੂਗਾ ਔਰ ਪਰਲ ਦਾ ਕੰਮ ਵੀ ਮਿਲੂਗਾ। ਪੌਂਚੇ ਤੇ, ਸੌਰੀ, ਬਾਜੂ ਤੇ ਵਰਕ ਆਊਗਾ, ਪੌਂਚੇ ਤੇ ਨਹੀਂ ਆਊਗਾ। ਨਾਲ ਆਏਗਾ ਜੀ ਚਨੌਨ ਦਾ ਦੁਪੱਟਾ। ਹੈਲੋ, ਇੰਨਾ ਸੋਹਣਾ ਚਨੌਨ ਦਾ ਦੁਪੱਟਾ ਆਏਗਾ। ਮਹਿੰਦੀ ਕਲਰ ਦਾ ਸੂਟ, ਛੱਬੀ ਸੌ ਪੰਜਾਹ ਪ੍ਰਾਈਸ ਰਹੇਗਾ, ਓਨਲੀ ਛੱਬੀ ਸੌ ਪੰਜਾਹ ਸੂਟ ਦਾ ਪ੍ਰਾਈਸ ਰਹੇਗਾ। ਦੋ ਪੀਸ ਅਵੇਲੇਬਲ ਨੇ ਇਹਦੇ ਵਿੱਚ। ਇੱਕ ਕਲਰ ਆ ਗਿਆ ਮੈਰੂਨ, ਮੈਰੂਨ ਸ਼ੇਡ ਬਹੁਤ ਹੀ ਸੋਹਣੀ ਆ, ਬਲੈਕਿਸ਼ ਜਿਹੀ ਟੋਨ ਆਊਗੀ, ਬੜੀ ਸੋਹਣੀ, ਠੀਕ ਹੈ। ਛੱਬੀ ਸੌ ਪੰਜਾਹ ਪ੍ਰਾਈਸ ਰਹੂਗਾ। ਸੇਮ ਐਮਬ੍ਰੋਇਡਰੀ ਵਰਕ ਹੋਊਗਾ, ਸੇਮ ਸਟੱਫ ਹੋਊਗਾ। ਇਹ ਕਰੇਪ ਦੇ ਉੱਪਰ ਆਊਗਾ, ਨੈਚੁਰਲ ਕਰੇਪ ਦੇ ਉੱਪਰ, ਠੀਕ ਹੈ ਜੀ। ਪਿਓਰ ਕਰੇਪ ਦੇ ਉੱਪਰ ਆਏਗਾ, ਚਨੌਨ ਦਾ ਦੁਪੱਟਾ ਆਏਗਾ ਪਿਓਰ ਦਾ, ਲੈਸ ਦੀ ਫਿਨਿਸ਼ਿੰਗ ਹੈ, ਛੱਬੀ ਸੌ ਪੰਜਾਹ ਪ੍ਰਾਈਸ ਰਹੇਗਾ। ਨੈਕਸਟ ਪੀਸ ਆ ਗਿਆ ਜੀ, ਚੈੱਕ ਕਰਦੇ ਹਾਂ। ਲਓ ਜੀ, ਇਹ ਵੀ ਪਿਓਰ ਕਰੇਪ ਦੇ ਉੱਪਰ ਆਊਗਾ, ਨੈਚੁਰਲ ਕਰੇਪ ਦੇ ਉੱਪਰ ਸਾਰਾ ਜੜਿਆ ਹੋਇਆ, ਬਹੁਤ ਸੋਹਣਾ ਕਟਦਾਨੇ ਦਾ ਕੰਮ ਹੋਇਆ, golden work, machine work, hand work, ਸਾਰਾ ਕੁਝ ਇਹਦੇ ਉੱਪਰ ਮਿਲੂਗਾ ਤੁਹਾਨੂੰ। ਬਹੁਤ ਸੋਹਣਾ ਜਿਹਾ ਪੀਸ ਆ। ਇਹ ਲਓ ਜੀ, ਠੀਕ ਹੈ। ਬਾਜੂ ਦੇ ਉੱਪਰ ਬੜਾ ਸੋਹਣਾ ਕੰਮ ਆਇਆ, ਠੀਕ ਹੈ। ਤੁਸੀਂ ਚਾਹੋ ਪੌਂਚੇ ਤੇ ਵੀ ਲਿਆ ਸਕਦੇ ਹੋ, ਚਾਹੋ ਬਾਜੂ ਤੇ ਵੀ ਲਿਆ ਸਕਦੇ ਹੋ। ਔਰ ਇਹਦੇ ਨਾਲ ਵੀ ਆਏਗਾ ਚਨੌਨ ਦਾ ਦੁਪੱਟਾ, ਠੀਕ ਹੈ। ਇਹ ਲਓ, ਚਨੌਨ ਦਾ ਦੁਪੱਟਾ ਆਏਗਾ। ਪ੍ਰਾਈਸ ਲੱਗੇਗਾ ਜੀ ਉਨੱਤੀ ਸੌ ਪੰਜਾਹ ਰੁਪਏ, ਠੀਕ ਹੈ, ਦੋ ਨੌਂ ਪੰਜ ਜ਼ੀਰੋ। ਸੈਕਿੰਡ ਕਲਰ ਆ ਗਿਆ ਇਹ ਵਾਲਾ, ਸੈਕਿੰਡ ਕਲਰ ਆ ਜਾਏਗਾ ਜੀ ਇਹ ਵਾਲਾ। ਇਹਦਾ ਵੀ ਪ੍ਰਾਈਸ ਲੱਗੇਗਾ ਜੀ ਉਨੱਤੀ ਸੌ ਪੰਜਾਹ। ਸੇਮ ਸਟੱਫ ਹੋਏਗਾ ਕਰੇਪ ਦਾ, ਕਲਰ ਆਏਗਾ ਜੀ ਨਿਓਨ ਗ੍ਰੀਨ ਕਲਰ, ਠੀਕ ਹੈ। ਔਰ ਲਾਸਟ ਪੀਸ ਆਪਣਾ ਰਹਿ ਗਿਆ ਇਹ ਵਾਲਾ, ਪੱਚੀ ਸੌ ਪੰਜਾਹ ਦਾ ਪ੍ਰਾਈਸ ਰਹੇਗਾ, ਪੱਚੀ ਸੌ ਪੰਜਾਹ ਪ੍ਰਾਈਸ ਰਹੇਗਾ ਜੀ ਇਹਦਾ, ਤੇ ਚਨੌਨ ਦਾ ਦੁਪੱਟਾ ਆਏਗਾ ਨਾਲ। ਇਹ ਵੀ ਨੈਚੁਰਲ ਕਰੇਪ ਦਾ ਹੀ ਸੂਟ ਹੈ। ਹੈਲੋ ਜੀ, ਦੁਪੱਟਾ ਚੈੱਕ ਕਰ ਲਓ ਨਾਲ। ਓਕੇ ਜੀ, ਇਹ ਸੀਗੇ ਸਾਡੇ ਅੱਜ ਦੇ ਸੂਟ। ਉਮੀਦ ਕਰਦੇ ਤੁਹਾਨੂੰ ਪਸੰਦ ਆਏ ਹੋਣਗੇ। ਅਗਰ ਪਸੰਦ ਆਏ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰਨਾ।